ਸਿਰਫਿਰਾ, ਸਿਰਫਿਰਾ, ਸਿਰਫਿਰਾ। ਇੱਕ ਸਿਰਫਿਰੇ ਨੇ ਬਲਾਚੌਰ ਦੇ ਇੱਕ ਮਹਿਲਾ ਡਾਕਟਰ ਦੀ ਡਿਊਟੀ ਕਰਨੀ ਮੁਸ਼ਕਲ ਕਰ ਦਿੱਤੀ ਹੈ। ਜੇਕਰ ਮਹਿਲਾ ਡਾਕਟਰ ਦੀ ਮੰਨੀਏ ਤੇ ਕਦੀ ਉਸ ਦੇ ਕਮਰੇ 'ਚ ਆ ਕੇ ਕੁੰਡੀ ਲਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਕਦੀ ਉਸ ਦੇ ਨਾਲ ਬਦਸਲੂਕੀ ਕਰਦਾ ਹੈ ਤੇ ਕਦੀ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ ਹੈ ਤੇ ਉਸ ਨੇ ਉਸ ਨੂੰ ਪੁਲਿਸ ਨੂੰ ਫੜਵਾ ਵੀ ਦਿੱਤਾ, ਪਰ ਕੋਈ ਸਖਤ ਕਾਰਵਾਈ ਨਹੀਂ ਹੋਈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਹਿਣਾ ਹੈ ਮਹਿਲਾ ਡਾਕਟਰ ਦਾ ਤੇ ਪੁਲਿਸ ਦਾ ਵੀ ਕੀ ਜਵਾਬ ਹੈ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਮੈਮ, ਜਿਹੜਾ ਇਹ ਅ, ਤੁਸੀਂ ਕੰਪਲੇਂਟ ਦਿੱਤੀ ਸੀ, ਉਹ ਕੀ ਸੀ?
ਸਰ, ਕੱਲ੍ਹ ਇੱਕ ਨਸ਼ੇੜੀ ਇੱਥੇ ਸਾਡੇ ਓਟ ਸੈਂਟਰ ਹੈਗਾ, ਉੱਥੇ ਰੈਗੂਲਰਲੀ ਉਹ ਆਉਂਦਾ, ਉੱਥੇ ਇਹਦੀ ਉਹਦੀ ਆਈਡੀ ਵੀ ਬਣੀ ਹੋਈ ਹੈ। ਉਹ ਪਹਿਲਾਂ ਵੀ ਉਹ ਮੈਨੂੰ ਬਹੁਤ ਵਾਰ ਤੰਗ ਕਰ ਚੁੱਕਿਆ। ਦਸੰਬਰ 'ਚ ਵੀ ਮੇਰੇ ਨਾਲ ਸੇਮ ਇੰਸੀਡੈਂਸ ਹੋਇਆ ਸੀਗਾ। ਦਸੰਬਰ 'ਚ ਵੀ ਆ ਕੇ ਉਹਨੇ ਮੇਰਾ ਰੂਮ ਦੇ ਸ਼ਰੇਆਮ ਉਹਨੇ ਰੂਮ 'ਚ ਆ ਕੇ ਅੰਦਰੋਂ ਕੁੰਡੀ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉਹ ਤਾਂ ਬਾਈ ਚਾਂਸ ਮੇਰੀ ਕੁੰਡੀ ਅੰਦਰੋਂ ਲੱਗਦੀ ਨਹੀਂ ਹੈਗੀ, ਉਹ ਟੈਕਨੀਕਲ ਐਰਰ ਹੈਗਾ ਆਲਰੇਡੀ, ਤੇ ਉਹ ਲੱਗੀ ਨਹੀਂ ਹੈਗੀ, ਤਾਂ ਉਸ ਦਿਨ ਤਾਂ ਮੈਂ ਬਚ ਗਈ ਹੈਗੀ। ਉਸ ਦਿਨ ਵੀ ਉਹਨੇ ਆ ਕੇ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਉਹਦੇ ਬਾਅਦ ਕੱਲ੍ਹ ਫਿਰ ਉਹ ਸਵੇਰੇ ਮੇਰੇ ਕੋਲ ਆਉਂਦਾ ਤੇ ਜਿਵੇਂ ਮੈਂ ਨਾਰਮਲ ਆਪਣਾ ਅੱਠ ਸਾਢੇ ਅੱਠ ਵਜੇ ਆ ਕੇ ਆਪਣੇ ਓਪੀਡੀ ਪੇਸ਼ੈਂਟ ਦੇਖਣੇ ਸਟਾਰਟ ਕੀਤੇ, ਉਹ ਸਵੇਰੇ ਸਵੇਰੇ ਆਇਆ, ਮੈਨੂੰ ਨੀਂਦ ਦੀਆਂ ਦਵਾਈਆਂ ਲਿਖ ਕੇ ਦਿਓ। ਮੈਂ ਕਿਹਾ ਮੈਂ ਨਹੀਂ ਲਿਖ ਸਕਦੀ, ਮੈਨੂੰ ਕੋਈ ਅਥਾਰਟੀ ਨਹੀਂ ਹੈਗੀ, ਤੁਸੀਂ ਪੱਚੀ ਨੰਬਰ ਐਮਰਜੈਂਸੀ 'ਚ ਚਲੇ ਜਾਓ, ਉੱਥੇ ਜਾ ਕੇ ਤੁਸੀਂ ਲਿਖਵਾ ਲਓ। ਮੈਂ ਬੜੇ ਆਰਾਮ ਨਾਲ ਗੱਲ ਕੀਤੀ। ਉਹਦੇ ਬਾਅਦ ਫਿਰ ਦੂਜੀ ਵਾਰ ਆਇਆ, ਤੁਸੀਂ ਲਿਖ ਕੇ ਦਿਓ, ਤੁਸੀਂ ਲਿਖ ਕੇ ਦਿਓ, ਐਦਾਂ ਕਿੱਦਾਂ ਤੁਸੀਂ ਮਨਾ ਕਰ ਰਹੇ ਹੋ, ਐਦਾਂ ਕਿੱਦਾਂ ਮਨਾ ਕਰ ਰਹੇ ਹੋ। ਮੇਰੇ ਕੋਲ ਪੇਸ਼ੈਂਟ ਸੀ, ਮੈਂ ਪੇਸ਼ੈਂਟ ਦੇਖ ਰਹੀ ਸੀ। ਉਹਨੇ ਵੀ ਉਹਨੂੰ ਕਿਹਾ ਕਿ ਤੂੰ ਦੂਜੀ ਜਗ੍ਹਾ ਚਲੇ ਜਾਣਾ, ਤੂੰ ਉੱਧਰ ਸਰ ਕੋਲ ਲਿਖਵਾ ਲਾ ਜਾ ਕੇ। ਉਹਨੇ ਵੀ ਉਹਨੂੰ ਪੇਸ਼ੈਂਟ ਨੇ ਵੀ ਉਹਨਾਂ ਨੂੰ ਕਿਹਾ ਵੀ ਤੂੰ ਚਲਾ ਜਾ, ਹਨਾ, ਤੇ ਚਲੇ ਗਿਆ। ਤੀਜੀ ਵਾਰ ਜਦ ਮੇਰੇ ਕੋਲ ਕੋਈ ਵੀ ਨਹੀਂ ਸੀ, ਪੇਸ਼ੈਂਟ ਨਹੀਂ ਸੀ, ਨਾ ਬਾਹਰ ਕੋਈ ਮਰੀਜ਼ ਬੈਠਾ ਸੀ, ਤੀਜੀ ਵਾਰ ਤੈਨੂੰ ਦੇਖ ਲੂੰਗਾ, ਇੱਕ ਸੌ ਚਾਰ ਤੇ ਕਾਲ ਮਿਲਾਈ ਹੋਈ ਔਰ ਇੱਕ ਸੌ ਚਾਰ ਤੇ ਕਾਲ ਮਿਲਾ ਕੇ ਮੈਨੂੰ ਧਮਕੀਆਂ ਦੇ ਰਿਹਾ, ਮੈਂ ਦੇਖੋ ਤੁਹਾਡੀ ਕੰਪਲੇਂਟ ਕਰ ਰਿਹਾ, ਮੈਂ ਕੰਪਲੇਂਟ ਕਰ ਰਿਹਾ ਤੁਹਾਡੀ। ਮਤਲਬ ਚੌਥੀ ਵਾਰ ਜਦ ਫਿਰ ਉਹਨੂੰ ਮੈਂ ਕਿਹਾ ਕਿ ਤੂੰ ਚਲੇ ਜਾ ਤੂੰ, ਮਤਲਬ ਮੈਂ ਬਾਹਰ ਵੀ ਜਾਣ ਲੱਗੀ, ਉਹ ਅੱਗੇ ਮੇਰੇ ਦਰਵਾਜ਼ੇ ਦੇ ਆ ਕੇ ਅੱਗੇ ਖੜ ਗਿਆ, ਮੈਨੂੰ ਬਾਹਰ ਵੀ ਨਹੀਂ ਨਿਕਲਣ ਦਿੱਤਾ। ਚੌਥੀ ਵਾਰ ਆ ਕੇ ਕਹਿੰ ਮੈਨੂੰ ਮੇਰੇ ਮੂੰਹ ਤੇ ਧਮਕੀ ਦੇਣੀ ਸ਼ੁਰੂ ਕਰਤੀ ਕਿ ਤੈਨੂੰ ਦੇਖ ਲੂੰਗਾ, ਤੂੰ ਇੱਥੋਂ ਹੀ ਲੰਘਦੀ ਹੈ ਨਾ, ਤੈਨੂੰ ਦੇਖ ਲੂੰਗਾ।
ਤੇ ਤੁਸੀਂ ਇਹਦੀ ਅ, ਕੋਈ ਕੰਪਲੇਂਟ ਵੀ ਕੀਤੀ?
ਮੈਂ ਕੰਪਲੇਂਟ ਕੀਤੀ, ਮੈਂ ਉਸੇ ਟਾਈਮ ਪੁਲਿਸ ਸਟੇਸ਼ਨ ਕਾਲ ਕੀਤੀ ਹੈਗੀ ਹੈ। ਪੁਲਿਸ ਸਟੇਸ਼ਨ ਵੀ ਕੰਟਰੋਲ ਰੂਮ ਤੋਂ ਕਾਫੀ ਐਫਰਟ ਲਾਉਣ ਤੋਂ ਬਾਅਦ ਪੁਲਿਸ ਵਾਲੇ ਨੇ ਭੇਜਿਆ। ਉਹਨਾਂ ਨੇ ਉਹਨਾਂ ਨੇ ਆ ਕੇ ਉਹਨੂੰ ਪਹਿਲਾਂ ਵਰਬਲੀ ਕਿਹਾ ਕਿ ਤੂੰ ਚਲਾ ਜਾ। ਫਿਰ ਮੇਰੇ ਵੱਲੋਂ ਉੱਪਰੋਂ ਕੰਪਲੇਂਟ ਜ਼ਿਆਦਾ ਕਰਨ, ਡੀਐਸਪੀ ਨੂੰ ਸਿੱਧੇ ਕੰਪਲੇਂਟ ਕਰਨ ਤੇ ਫਿਰ ਉਹ ਉਹਨੂੰ ਲੈ ਕੇ ਗਏ। ਲੈ ਕੇ ਵੀ ਹੁਣ ਸ਼ਾਮ ਨੂੰ ਉਹਦੀ ਬੇਲ ਕਰ ਦਿੱਤੀ ਗਈ ਤੇ ਉਹ ਅੱਜ ਸਵੇਰੇ ਫਿਰ ਤੋਂ ਇੱਥੇ ਹੀ ਘੁੰਮ ਰਿਹਾ ਸੀਗਾ ਔਰ ਬਕਾਇਦਾ ਉਹ ਜਿਹੜਾ ਪੁਲਿਸ ਮੁਲਾਜ਼ਮ ਆਏ ਸੀਗੇ, ਉਹਨਾਂ ਦੇ ਸਾਹਮਣੇ ਮੋਟਰਸਾਈਕਲ ਤੇ ਬੈਠਾ ਮੈਨੂੰ ਧਮਕੀਆਂ ਦੇ ਰਿਹਾ ਸੀ, ਕੋਈ ਨਹੀਂ ਮੈਂ ਦੇਖ ਲੂੰਗਾ, ਕਰ ਲਓ, ਅੱਜ ਮੈਂ ਦੇਖਦਾ। ਉਹ ਮਤਲਬ ਆਪਣੇ ਆਪ ਨੂੰ ਜਿਵੇਂ ਕਹਿ ਲਓ ਕਿ ਆਪਣੇ ਆਪ ਨੂੰ ਗ੍ਰਿਫਤਾਰ ਕਰਵਾਉਣ ਲਈ ਆਰਾਮ ਨਾਲ ਬੈਠਾ ਸੀ ਕਿ ਮਤਲਬ ਤੁਸੀਂ ਕਰ ਲਓ ਜੋ ਕੁਝ ਮਰਜ਼ੀ, ਮਤਲਬ ਹੀ ਵਾਜ਼ ਹੈਪੀ।
ਤੁਸੀਂ ਕੀ ਕਹਿੰਦੇ ਹੋ?
ਮਤਲਬ ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਐਟਲੀਸਟ ਹੁਣ ਇੰਨਾ ਇੰਨੇ ਕੇਸਿਸ ਹੋ ਚੁੱਕੇ ਹੈ, at least female security, female staff ਨੂੰ ਵੀ, ਇੱਕ ਡਾਕਟਰ ਨੂੰ ਐਟਲੀਸਟ ਇੱਕ ਸਿਕਿਉਰਿਟੀ ਮਿਲਣੀ ਚਾਹੀਦੀ ਹੈ। We are coming so far from home ਕਿ ਹਾਂ, ਅਸੀਂ ਜਾ ਕੇ ਪੇਸ਼ੈਂਟ ਦੇਖਣੇ, ਮਰੀਜ਼ ਦੀ ਸੇਵਾ ਕਰਨ ਆ ਰਹੇ ਹਾਂ ਔਰ ਸਾਨੂੰ ਹੀ ਆ ਕੇ ਇੱਥੇ ਹਰਾਸਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ।
ਸਰ, ਇਹ ਜਿਹੜਾ ਮਾਮਲਾ ਹਸਪੀਟਲ ਤੋਂ ਆਇਆ ਸਰਕਾਰੀ ਤੋਂ, ਇਹ ਕੀ ਹੈ ਜੀ ਇਹਦਾ ਅਸਲ ਜਿਹੜਾ ਮਾਮਲਾ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ ਤਕਰੀਬਨ ਦਸ, ਸਾਢੇ ਦਸ, ਗਿਆਰਾਂ ਵਜੇ ਦਾ ਟਾਈਮ ਸੀਗਾ ਤੇ ਸਾਨੂੰ ਕੰਟਰੋਲ ਰਾਹੀਂ ਇਨਫੋਰਮੇਸ਼ਨ ਹੋਈ ਸੀ ਕਿ ਡਾਕਟਰ ਰਮਨਦੀਪ ਕੌਰ ਜਿਹੜੇ ਨੇ ਸਿਵਲ ਹਸਪਤਾਲ ਬਲਾਚੌਰ ਵਿੱਚ ਆਪਣੀ ਡਿਊਟੀ ਕਰਦੇ ਆ ਤੇ ਜਿਨ੍ਹਾਂ ਦੇ ਕਮਰੇ ਵਿੱਚ ਔਨ ਡਿਊਟੀ ਜਾ ਕੇ ਕੋਈ ਬੰਦਾ ਜਿਹੜਾ ਆ ਅਡਿਕਟਡ ਟਾਈਪ ਬੰਦਾ ਉਹਨਾਂ ਨੂੰ ਡਿਸਟਰਬ ਕਰ ਰਿਹਾ, ਤੇ ਜਿਸ 'ਤੇ ਅਸੀਂ ਆਪਣਾ ਡਿਊਟੀ ਅਫਸਰ ਲੇਖਰਾਜ ਜਿਹੜਾ ਆ ਉਹਨਾਂ ਨੂੰ ਅਸੀਂ ਉੱਥੇ ਭੇਜਿਆ ਸੀ। ਡਿਊਟੀ ਅਫਸਰ ਨੂੰ ਉੱਥੇ ਨਾਲ ਲੇਡੀ ਕਾਂਸਟੇਬਲ ਨੂੰ ਭੇਜਿਆ ਸੀਗਾ ਤੇ ਜਿੱਥੇ ਉਹਨਾਂ ਨੇ ਕੁਛ ਉਸ ਵਿਅਕਤੀ ਦੇ ਖਿਲਾਫ ਇਤਰਾਜ਼ ਕੀਤਾ ਤੇ ਜਿਸ ਦਾ ਨਾਂ ਜਿਹੜਾ ਬਾਅਦ ਵਿੱਚ ਅਸੀਂ ਵੈਰੀਫਾਈ ਕੀਤਾ ਸੀ, ਉਹ ਪ੍ਰਵਿੰਦਰ ਕੁਮਾਰ ਉਰਫ ਗੋਲਡੀ, ਪੁੱਤਰ ਸਰਜੀਤ ਸਿੰਘ, ਰੋਲੂ ਕਲੋਨੀ ਬਲਾਚੌਰ ਦਾ ਰਹਿਣ ਵਾਲਾ ਸੀ। ਇਹ ਐਡਿਕਟਡ ਹੋਣ ਕਰਕੇ ਉੱਥੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜੀ ਦਵਾਈ ਮਿਲਦੀ ਆ ਉੱਥੋਂ ਲੈਣ ਗਿਆ ਸੀ ਦਵਾਈ, ਤੇ ਉੱਥੇ ਇਹਨਾਂ ਦਾ ਕੁਛ ਉਹਦਾ ਹੋਰ ਉਹਨੂੰ ਕੋਈ ਨਿੱਜੀ ਪ੍ਰੋਬਲਮ ਸੀ, ਜਿਸ ਸੰਬੰਧੀ ਉਹਨੇ ਦੱਸਿਆ ਕਿ ਮੈਂ ਡਾਕਟਰ ਸਾਹਿਬ ਤੋਂ ਆਪਣੀ ਦਵਾਈ ਟਰੀਟਮੈਂਟ ਪਰਚੀ ਲਿਖਾਉਣ ਪਰਚੀ 'ਤੇ ਲਿਖਾਉਣ ਗਿਆ ਸੀਗਾ, ਪਰ ਉੱਥੇ ਇਹਨਾਂ ਦੀ ਕੋਈ ਦਵਾਈ ਲਿਖਾਉਣ ਪਿੱਛੇ ਆਪਸ ਵਿੱਚ ਕੋਈ ਤਕਰਾਰਬਾਜ਼ੀ ਹੋਈ ਤੇ ਉਹ ਬੰਦੇ ਨੂੰ ਅਸੀਂ ਨਾਲ ਲਏ ਸੀਗੇ। ਪਰ ਡਾਕਟਰ ਸਾਹਿਬ ਵੱਲੋਂ ਕੋਈ ਬਾਅਦ ਵਿੱਚ ਅਸੀਂ ਫੋਨ ਰਾਹੀਂ ਵੀ ਉਹਨਾਂ ਨੂੰ ਕੋਈ ਕੰਪਲੇਂਟਸ ਇਹਦੇ ਖਿਲਾਫ ਕਰਨ ਵਾਸਤੇ ਅਹ, ਕਿਹਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵਰਬਲੀ ਨੂੰ ਸਮਝਾਤਾ ਜਾਵੇ ਕਿ ਮੈਂ ਕਿਸ ਤਰ੍ਹਾਂ ਦੀ ਕੋਈ ਜਿਹੜੀ ਕਾਰਵਾਈ ਨਹੀਂ ਪਾਉਣੀ ਹੈਗੀ।
ਪਰ ਡਾਕਟਰ ਸਾਹਿਬ ਨੇ ਅੱਜ ਜਿਹੜੇ ਬਿਆਨ ਦਿੱਤੇ ਆ, ਉਹ ਪੁਲਿਸ ਦੇ ਖਿਲਾਫ ਵੀ ਦਿੱਤੇ ਆ ਤੇ ਪ੍ਰਸ਼ਾਸਨ ਨੂੰ ਜਾਣੀ ਕਿ ਜਗਾਉਣ ਦੀ ਕੋਸ਼ਿਸ਼ ਕੀਤੀ ਹੈ।
ਉਸ ਦਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਆ, ਉਹ ਚਾਹੁੰਦੇ ਵੀ ਉਸ 'ਤੇ ਹੋਰ ਵੀ ਮਾਮਲੇ ਦਰਜ ਹੋਣ, ਕਿਉਂਕਿ ਛੇੜਛਾੜ ਦੇ ਮਾਮਲੇ ਦਰਜ ਹੋਣ, ਹੋਰ ਵੀ ਮਾਮਲੇ ਦਰਜ ਹੋਣ।
ਜੋ ਉਸ ਤੱਕ ਉਸ ਸਮੇਂ ਦਾ ਇੱਕ ਇਸ਼ੂ ਸੀ ਜਾਂ ਸਾਡੇ ਧਿਆਨ 'ਚ ਆਇਆ, ਉਹਦੇ ਸੰਬੰਧੀ ਅਸੀਂ ਆਪਣੇ ਤੌਰ 'ਤੇ ਕਿ ਲਾਅ ਐਂਡ ਆਰਡਰ ਨੂੰ ਔਰ ਹੁਣ ਹੋਰ ਕੋਈ ਉੱਥੇ ਦੀ ਪ੍ਰੋਬਲਮ ਨਾ ਹੋਵੇ, ਤੇ ਇਸ ਕਰਕੇ ਉਹਦੇ ਖਿਲਾਫ ਅਸੀਂ ਦੋਸ਼ੀ ਦੇ ਖਿਲਾਫ ਆਪਣੇ ਤੌਰ 'ਤੇ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨੂੰ ਤੁਰੰਤ ਜਿਹੜਾ ਐਸ ਡੀ ਐਮ ਸਾਹਿਬ ਦੇ ਕੋਰਟ 'ਚ ਪੇਸ਼ ਕੀਤਾ, ਜਿੱਥੇ ਉਹਨੂੰ ਐਸ ਡੀ ਐਮ ਸਾਹਿਬ ਵੱਲੋਂ ਅ, ਉਹਦੇ ਵਕੀਲ ਵੱਲੋਂ ਕੋਈ ਪੇਸ਼ ਕਰਨ 'ਤੇ ਉਹਨੂੰ ਬੇਲ 'ਤੇ ਰਿਲੀਜ਼ ਕਰਤਾ ਸੀ। ਬਟ ਇਹ ਆ ਵੀ ਜੇ ਡਾਕਟਰ ਸਾਹਿਬ ਉਸ ਤੋਂ ਐਕਸਟਰਾ ਉਹ ਆਪਣੇ ਖਤਰੇ ਬਾਰੇ ਜਾਂ ਕੋਈ ਉਹਨਾਂ ਨਾਲ ਕੋਈ ਮਿਸਬਿਹੇਵ ਹੋਣ ਨੇ ਕੰਪਲੇਂਟ ਦਿੱਤੀ ਆ, ਦਿੰਦੇ ਤਾਂ ਅਸੀਂ ਉਸ 'ਤੇ ਬ- ਬਣਦੀ ਕਾਰਵਾਈ ਕਰਦੀ, ਜਿਸ ਨੂੰ ਵੈਰੀਫਾਈ ਕਰਨ ਲਈ ਅੱਜ ਮੈਂ ਖੁਦ ਸਿਵਲ ਹਸਪਤਾਲ ਉਹਨਾਂ ਨੂੰ ਜਾ ਕੇ ਚੈਂਬਰ 'ਚ ਮਿਲਿਆ ਤੇ ਜਿਨ੍ਹਾਂ ਨੇ ਫਿਰ ਉਹੀ ਕੱਲ੍ਹ ਵਾਲੀ ਗੱਲ ਨੂੰ ਦੁਹਰਾਇਆ ਸੀ, ਪਰ ਆਪਣੇ ਤੌਰ 'ਤੇ ਕੋਈ ਲਿਖਤੀ ਕੰਪਲੇਂਟ ਨਹੀਂ ਦਿੱਤੀ।
ਅਤੇ ਅਸੀਂ ਉਹਨਾਂ ਨੂੰ, ਮੈਂ ਲੇਡੀ ਕਾਂਸਟੇਬਲ ਵੀ ਨਾਲ ਲੈ ਗਿਆ ਸੀਗਾ ਕਿ ਉਹ ਆਪਣੀ ਕੋਈ ਲਿਖਤੀ ਸਟੇਟਮੈਂਟ ਦੇਣੀ ਚਾਹੁੰਦੇ ਆ ਤਾਂ ਉਹ ਦੇ ਸਕਦੇ ਆ, ਪਰ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਦਿੱਤੀ ਔਰ ਲਾਸਟ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਮੈਂ ਇਸ ਇਸ਼ੂ ਬਾਰੇ ਐਸ ਐਮ ਓ ਸਾਹਿਬ ਨੂੰ ਪਤਾ ਹੈ ਅਤੇ ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਹੈ ਅਤੇ ਉਹ ਉਹੀ ਅੱਗੇ ਜੋ ਵੀ ਹੈ ਕਾਰਵਾਈ ਉਹ ਕਰਨਗੇ।
ਸਰ
ਅਤੇ ਉਸ ਤੋਂ ਬਾਅਦ ਮੈਂ ਐਸ ਐਮ ਓ ਸਾਹਿਬ ਨੂੰ ਮਿਲਿਆ ਜਾ ਕੇ। ਐਸ ਐਮ ਓ ਸਾਹਿਬ ਨੇ ਵੀ ਇਸੇ ਸਫਾਈ ਦੇ ਵਿੱਚ ਕਿਹਾ ਕਿ ਜੇਕਰ ਉਹ ਡਾਕਟਰ ਸਾਹਿਬ ਨੂੰ ਕੋਈ ਕੰਪਲੇਂਟ ਆ ਤਾਂ ਮੈਨੂੰ ਦੇਣਗੇ, ਤਾਂ ਮੈਂ ਉਹ ਅੱਗੇ ਫਾਰਵਰਡ ਕਰਕੇ ਇਸ ਦੋਸ਼ੀ ਦੇ ਖਿਲਾਫ ਜੋ ਵੀ ਕੰਪਲੇਂਟ ਉਹਦੇ ਸੰਬੰਧੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਸਰ ਤੁਸੀਂ ਕੱਲ੍ਹ ਉਹਦੇ ਖਿਲਾਫ ਕਾਰਵਾਈ ਕੀਤੀ ਆ, ਉਹ ਜਿਹਦੇ ਮੈਂ ਡਾਕਟਰ ਨੇ ਕਿਹਾ, ਫਿਰ ਪਰ ਅੱਜ ਉਹ ਡਾਕਟਰ ਸਾਹਿਬ ਦਾ ਇਹ ਕਹਿਣਾ ਵੀ ਉਹ ਬੰਦਾ ਜਿਹੜਾ ਹੈਗਾ ਅੱਜ ਫੇਰ ਆ ਕੇ ਉੱਥੇ ਪਰੇਸ਼ਾਨ ਕਰ ਰਿਹਾ ਮੈਨੂੰ।
ਦੇਖੋ, ਉਹਨਾਂ ਦੇ ਚੈਂਬਰ 'ਚ ਮੈਂ ਆਪ ਖੁਦ ਗਿਆ, ਚੈਂਬਰ 'ਚ ਨਹੀਂ ਗਿਆ ਉਹ, ਪਰ ਉਹ ਐਡਿਕਟਡ ਹੈਗਾ ਅਤੇ ਬਾਹਰ ਉਹਨਾਂ ਦਾ ਆਊਟ ਸੈਂਟਰ ਦੇ ਵਿੱਚੋਂ ਉਹ ਦਵਾਈ ਦਵੂਈ ਮੇਰਾ ਖਿਆਲ ਲੈਣ ਗਿਆ, ਪਰ ਮੈਂ ਡਾਕਟਰ ਸਾਹਿਬ ਦੇ ਕਹਿਣ 'ਤੇ ਫਿਰ ਉੱਥੇ ਸਾਰੇ ਆਊਟ ਸੈਂਟਰ ਜਾ ਕੇ ਚੈੱਕ ਕੀਤਾ, ਪਰ ਮੈਨੂੰ ਨਹੀਂ ਮਿਲਿਆ ਕਿਤੇ।